Adventure reality show Roadies Double Cross ਦੇ ਗੈਂਗ ਬੌਸ ਪ੍ਰਿੰਸ ਨਰੂਲਾ ਤੇ ਉਹਨਾਂ ਦੀ ਵਾਈਫ ਯੁਵਿਕਾ ਚੌਧਰੀ ਇੱਕ ਵਾਰ ਫਿਰ ਤੋਂ ਲਾਈਮਲਾਈਟ ਵਿੱਚ ਆ ਗਏ ਨੇ। ਹਾਲ ਹੀ ਵਿੱਚ ਸਟਾਰ ਕਪਲ ਆਪਣੇ ਆਪਸੀ ਕਲੇਸ਼ ਨੂੰ ਲੈ ਕੇ ਕਾਫੀ ਜ਼ਿਆਦਾ ਸੁਰਖੀਆਂ ਵਿੱਚ ਰਿਹਾ ਸੀ। ਹੁਣ ਦੋਵਾਂ ਤੇ ਰਿਸ਼ਵਤਖੋਰੀ ਦੇ ਦੋਸ਼ ਲੱਗੇ ਨੇ ਤੇ ਜਿਸ ਕਰਕੇ ਇੱਕ ਵਾਰ ਫਿਰ ਤੋਂ ਇਹ ਦੋਨੋਂ controversy ਵਿੱਚ ਘਿਰ ਚੁੱਕੇ ਨੇ। Adventure reality show Roadies Double Cross ਦੇ ਤਾਜ਼ਾ ਐਪੀਸੋਡ ਵਿੱਚ ਆਡੀਸ਼ਨ ਲਈ ਆਏ ਇੱਕ ਮੁਕਾਬਲੇਬਾਜ਼ ਨੇ ਗੈਂਗ ਬੌਸ ਪ੍ਰਿੰਸ ਨਰੂਲਾ ਤੇ ਉਹਨਾਂ ਦੀ ਵਾਈਫ ਯੁਵਿਕਾ ਚੌਧਰੀ ਤੇ ਰਿਸ਼ਵਤ ਲੈਣ ਦਾ ਦੋਸ਼ ਲਗਾਇਆ ਹੈ। ਮੁਕਾਬਲੇਬਾਜ਼ ਨੇ ਦਾਅਵਾ ਕੀਤਾ ਹੈ ਕਿ ਦੋਵਾਂ ਨੇ ਸ਼ੋਅ ਵਿੱਚ ਹਿੱਸਾ ਲੈਣ ਦੇ ਨਾਮ ਤੇ 20 ਲੱਖ ਰੁਪਏ ਦੀ ਡਿਮਾਂਡ ਕੀਤੀ ਹੈ। ਇਸ ਦਾਅਵੇ ਨੇ ਪ੍ਰਿੰਸ ਤੇ ਯੁਵਿਕਾ ਦੇ ਨਾਲ-ਨਾਲ ਸ਼ੋਅ ਵਿੱਚ ਮੌਜੂਦ contestant ਤੇ ਸ਼ੋਅ ਦੇ ਹੋਸਟ ਰਣਵਿਜੇ ਸਿੰਘਾ ਨੂੰ ਵੀ ਹਿਲਾ ਕੇ ਰੱਖ ਦਿੱਤਾ। ਪ੍ਰਿੰਸ ਨੇ ਮੁਕਾਬਲੇਬਾਜ਼ ਨੂੰ ਤੁਰੰਤ ਚੁੱਪ ਰਹਿਣ ਲਈ ਵੀ ਕਿਹਾ। ਰੋਡੀਜ਼ ਵਿੱਚ ਪਹੁੰਚੇ ਇੱਕ ਮੁਕਾਬਲੇਬਾਜ਼ ਨੇ ਦਾਅਵਾ ਕੀਤਾ ਸੀ ਕਿ ਪ੍ਰਿੰਸ ਨਰੂਲਾ ਸ਼ੋਅ ਵਿੱਚ ਜਗ੍ਹਾ ਪੱਕੀ ਕਰਨ ਲਈ ਉਸ ਤੋਂ 20 ਲੱਖ ਰੁਪਏ ਦੀ ਡਿਮਾਂਡ ਕਰ ਰਹੇ ਨੇ। ਜਿਵੇਂ ਹੀ ਪ੍ਰਿੰਸ ਨਰੂਲਾ ਨੇ ਆਪਣੇ ਤੇ ਲੱਗੇ ਹੋਏ ਰਿਸ਼ਵਤ ਦੇ ਦੋਸ਼ਾਂ ਬਾਰੇ ਸੁਣਿਆ, ਉਹਨਾਂ ਨੇ ਆਪਣਾ ਆਪਾ ਗੁਆ ਦਿੱਤਾ ਤੇ ਆਪਣੀ ਨਾਰਾਜ਼ਗੀ ਨੂੰ ਖੁੱਲ੍ਹ ਕੇ ਜ਼ਾਹਿਰ ਕੀਤਾ ਤੇ ਮੁਕਾਬਲੇਬਾਜ਼ ਦੇ ਦੋਸ਼ਾਂ ਨੂੰ ਬਿਲਕੁਲ ਨਕਾਰ ਦਿੱਤਾ। ਇਹ ਸਭ ਉਦੋਂ ਸ਼ੁਰੂ ਹੋਇਆ ਜਦੋਂ ਸ਼ੋਅ ਦੇ ਹੋਸਟ ਰਣਵਿਜੇ ਸਿੰਘਾ ਨੇ ਇੱਕ ਮੁਕਾਬਲੇਬਾਜ਼ ਦੀ ਫਾਈਲ ਖੋਲ੍ਹੀ। ਮੁਕਾਬਲੇਬਾਜ਼ ਨੇ ਆਪਣੀ ਫਾਈਲ ਵਿੱਚ ਪ੍ਰਿੰਸ ਤੇ ਦੋਸ਼ ਲਗਾਇਆ ਸੀ ਕਿ ਪ੍ਰਿੰਸ ਨੇ ਰੋਡੀਜ਼ ਵਿੱਚ ਉਹਨਾਂ ਦੀ ਜਗ੍ਹਾ ਪੱਕੀ ਕਰਨ ਦੇ ਬਦਲੇ ਪੈਸੇ ਦੀ ਮੰਗ ਕੀਤੀ ਸੀ। ਮੁਕਾਬਲੇਬਾਜ਼ ਦੇ ਇਸ ਦਾਅਵੇ ਨੇ ਸਾਰਿਆਂ ਨੂੰ ਹਿਲਾ ਕੇ ਰੱਖ ਦਿੱਤਾ। ਸਾਰੇ ਗੈਂਗ ਬੌਸ ਇਹ ਸੁਣ ਕੇ ਬਿਲਕੁਲ ਹੈਰਾਨ ਰਹਿ ਗਏ ਤੇ ਪ੍ਰਿੰਸ ਵੀ ਗੁੱਸੇ ਵਿੱਚ ਆ ਗਏ। ਪ੍ਰਿੰਸ ਨਰੂਲਾ ਦੇ ਇਸ ਜਵਾਬ ਦਾ ਦਾਅਵਾ ਕਰਨ ਵਾਲੇ ਮੁਕਾਬਲੇਬਾਜ਼ ਨੇ ਕਿਹਾ ਕਿ ਉਹਨਾਂ ਨੂੰ ਕਿਸੇ ਨੇ ਦੱਸਿਆ ਸੀ ਕਿ ਪਿਛਲੇ ਸਾਲ ਰੋਡੀ ਸ਼ਿਵਿਟ ਵੀ ਪ੍ਰਿੰਸ ਦੀ ਵਾਈਫ ਯੁਵਿਕਾ ਦੇ ਨਾਲ ਸੰਪਰਕ ਕਰਨ ਤੋਂ ਬਾਅਦ ਹੀ ਸ਼ੋਅ ਵਿੱਚ ਆਇਆ ਸੀ। ਇਹ ਸੁਣ ਕੇ ਪ੍ਰਿੰਸ ਨੂੰ ਕਾਫੀ ਜ਼ਿਆਦਾ ਗੁੱਸਾ ਆ ਗਿਆ। ਉਹਨਾਂ ਨੇ ਕਿਹਾ ਕਿ ਵੇਖੋ, ਤੁਸੀਂ ਮੇਰੇ ਨਾਲ ਗੱਲ ਕਰੋ, ਮੈਂ ਕੁਝ ਨਹੀਂ ਕਹਿੰਦਾ, ਪਰ ਹੁਣ ਤੁਸੀਂ ਮੇਰੀ ਪਤਨੀ ਦਾ ਨਾਮ ਲਿਆ ਹੈ। ਪ੍ਰਿੰਸ ਨਰੂਲਾ ਨੇ ਆਪਣਾ ਬਚਾਅ ਕਰਦੇ ਹੋਏ ਕਿਹਾ ਕਿ ਮੇਰਾ ਭਰਾ ਪਿਛਲੇ 5 ਸਾਲਾਂ ਤੋਂ ਆਡੀਸ਼ਨ ਦੇਣ ਆ ਰਿਹਾ ਹੈ। ਆਖਿਰਕਾਰ ਉਸਨੇ ਪਿਛਲੇ ਸਾਲ ਤੋਂ ਆਉਣਾ ਬੰਦ ਕਰ ਦਿੱਤਾ ਕਿਉਂਕਿ ਉਸ ਦਾ ਸਿਲੈਕਸ਼ਨ ਨਹੀਂ ਹੋ ਰਿਹਾ ਸੀ। ਮੈਂ ਇੱਥੇ ਕਿਸੇ ਨੂੰ ਨਹੀਂ ਦੱਸਿਆ ਕਿ ਉਹ ਮੇਰਾ ਭਰਾ ਹੈ ਜਾਂ ਉਸ ਨੂੰ ਕਿਸੇ ਤਰ੍ਹਾਂ ਵੀ ਕੋਈ ਹੈਲਪ ਕਰਨ ਦੀ ਕੋਸ਼ਿਸ਼ ਕੀਤੀ। ਮੁਕਾਬਲੇਬਾਜ਼ ਦੇ ਇਸ ਦਾਅਵੇ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ ਹੈ। ਸਾਰੇ ਹੀ ਗੈਂਗ ਬੌਸ ਇਹ ਸੁਣ ਕੇ ਹੈਰਾਨ ਰਹਿ ਗਏ ਨੇ ਤੇ ਪ੍ਰਿੰਸ ਵੀ ਕਾਫੀ ਗੁੱਸੇ ਵਿੱਚ ਆ ਗਏ ਸਨ। ਇਸ ਦਾਅਵੇ ਦੇ ਬਾਅਦ ਇੱਕ ਵਾਰ ਫਿਰ ਤੋਂ ਪ੍ਰਿੰਸ ਨਰੂਲਾ controversy ਵਿੱਚ ਘਿਰਦੇ ਹੋਏ ਨਜ਼ਰ ਆ ਰਹੇ ਨੇ। Adventure reality show Roadies Double Cross ਦੇ ਗੈਂਗ ਬੌਸ ਪ੍ਰਿੰਸ ਨਰੂਲਾ ਤੇ ਉਹਨਾਂ ਦੀ ਵਾਈਫ ਯੁਵਿਕਾ ਚੌਧਰੀ ਇੱਕ ਵਾਰ ਫਿਰ ਤੋਂ ਲਾਈਮਲਾਈਟ ਵਿੱਚ ਆ ਗਏ ਨੇ। ਹਾਲ ਹੀ ਵਿੱਚ ਸਟਾਰ ਕਪਲ ਆਪਣੇ ਆਪਸੀ ਕਲੇਸ਼ ਨੂੰ ਲੈ ਕੇ ਕਾਫੀ ਜ਼ਿਆਦਾ ਸੁਰਖੀਆਂ ਵਿੱਚ ਰਿਹਾ ਸੀ। ਹੁਣ ਦੋਵਾਂ ਤੇ ਰਿਸ਼ਵਤਖੋਰੀ ਦੇ ਦੋਸ਼ ਲੱਗੇ ਨੇ ਤੇ ਜਿਸ ਕਰਕੇ ਇੱਕ ਵਾਰ ਫਿਰ ਤੋਂ ਇਹ ਦੋਨੋਂ controversy ਵਿੱਚ ਘਿਰ ਚੁੱਕੇ ਨੇ। Adventure reality show Roadies Double Cross ਦੇ ਤਾਜ਼ਾ ਐਪੀਸੋਡ ਵਿੱਚ ਆਡੀਸ਼ਨ ਲਈ ਆਏ ਇੱਕ ਮੁਕਾਬਲੇਬਾਜ਼ ਨੇ ਗੈਂਗ ਬੌਸ ਪ੍ਰਿੰਸ ਨਰੂਲਾ ਤੇ ਉਹਨਾਂ ਦੀ ਵਾਈਫ ਯੁਵਿਕਾ ਚੌਧਰੀ ਤੇ ਰਿਸ਼ਵਤ ਲੈਣ ਦਾ ਦੋਸ਼ ਲਗਾਇਆ ਹੈ। ਮੁਕਾਬਲੇਬਾਜ਼ ਨੇ ਦਾਅਵਾ ਕੀਤਾ ਹੈ ਕਿ ਦੋਵਾਂ ਨੇ ਸ਼ੋਅ ਵਿੱਚ ਹਿੱਸਾ ਲੈਣ ਦੇ ਨਾਮ ਤੇ 20 ਲੱਖ ਰੁਪਏ ਦੀ ਡਿਮਾਂਡ ਕੀਤੀ ਹੈ। ਇਸ ਦਾਅਵੇ ਨੇ ਪ੍ਰਿੰਸ ਤੇ ਯੁਵਿਕਾ ਦੇ ਨਾਲ-ਨਾਲ ਸ਼ੋਅ ਵਿੱਚ ਮੌਜੂਦ contestant ਤੇ ਸ਼ੋਅ ਦੇ ਹੋਸਟ ਰਣਵਿਜੇ ਸਿੰਘਾ ਨੂੰ ਵੀ ਹਿਲਾ ਕੇ ਰੱਖ ਦਿੱਤਾ। ਪ੍ਰਿੰਸ ਨੇ ਮੁਕਾਬਲੇਬਾਜ਼ ਨੂੰ ਤੁਰੰਤ ਚੁੱਪ ਰਹਿਣ ਲਈ ਵੀ ਕਿਹਾ। ਰੋਡੀਜ਼ ਵਿੱਚ ਪਹੁੰਚੇ ਇੱਕ ਮੁਕਾਬਲੇਬਾਜ਼ ਨੇ ਦਾਅਵਾ ਕੀਤਾ ਸੀ ਕਿ ਪ੍ਰਿੰਸ ਨਰੂਲਾ ਸ਼ੋਅ ਵਿੱਚ ਜਗ੍ਹਾ ਪੱਕੀ ਕਰਨ ਲਈ ਉਸ ਤੋਂ 20 ਲੱਖ ਰੁਪਏ ਦੀ ਡਿਮਾਂਡ ਕਰ ਰਹੇ ਨੇ। ਜਿਵੇਂ ਹੀ ਪ੍ਰਿੰਸ ਨਰੂਲਾ ਨੇ ਆਪਣੇ ਤੇ ਲੱਗੇ ਹੋਏ ਰਿਸ਼ਵਤ ਦੇ ਦੋਸ਼ਾਂ ਬਾਰੇ ਸੁਣਿਆ, ਉਹਨਾਂ ਨੇ ਆਪਣਾ ਆਪਾ ਗੁਆ ਦਿੱਤਾ ਤੇ ਆਪਣੀ ਨਾਰਾਜ਼ਗੀ ਨੂੰ ਖੁੱਲ੍ਹ ਕੇ ਜ਼ਾਹਿਰ ਕੀਤਾ ਤੇ ਮੁਕਾਬਲੇਬਾਜ਼ ਦੇ ਦੋਸ਼ਾਂ ਨੂੰ ਬਿਲਕੁਲ ਨਕਾਰ ਦਿੱਤਾ।
ਇਹ ਸਭ ਉਦੋਂ ਸ਼ੁਰੂ ਹੋਇਆ ਜਦੋਂ ਸ਼ੋਅ ਦੇ ਹੋਸਟ ਰਣਵਿਜੇ ਸਿੰਘਾ ਨੇ ਇੱਕ ਮੁਕਾਬਲੇਬਾਜ਼ ਦੀ ਫਾਈਲ ਖੋਲ੍ਹੀ। ਮੁਕਾਬਲੇਬਾਜ਼ ਨੇ ਆਪਣੀ ਫਾਈਲ ਵਿੱਚ ਪ੍ਰਿੰਸ ਤੇ ਦੋਸ਼ ਲਗਾਇਆ ਸੀ ਕਿ ਪ੍ਰਿੰਸ ਨੇ ਰੋਡੀਜ਼ ਵਿੱਚ ਉਹਨਾਂ ਦੀ ਜਗ੍ਹਾ ਪੱਕੀ ਕਰਨ ਦੇ ਬਦਲੇ ਪੈਸੇ ਦੀ ਮੰਗ ਕੀਤੀ ਸੀ। ਮੁਕਾਬਲੇਬਾਜ਼ ਦੇ ਇਸ ਦਾਅਵੇ ਨੇ ਸਾਰਿਆਂ ਨੂੰ ਹਿਲਾ ਕੇ ਰੱਖ ਦਿੱਤਾ। ਸਾਰੇ ਗੈਂਗ ਬੌਸ ਇਹ ਸੁਣ ਕੇ ਬਿਲਕੁਲ ਹੈਰਾਨ ਰਹਿ ਗਏ ਤੇ ਪ੍ਰਿੰਸ ਵੀ ਗੁੱਸੇ ਵਿੱਚ ਆ ਗਏ। ਪ੍ਰਿੰਸ ਨਰੂਲਾ ਦੇ ਇਸ ਜਵਾਬ ਦਾ ਦਾਅਵਾ ਕਰਨ ਵਾਲੇ ਮੁਕਾਬਲੇਬਾਜ਼ ਨੇ ਕਿਹਾ ਕਿ ਉਹਨਾਂ ਨੂੰ ਕਿਸੇ ਨੇ ਦੱਸਿਆ ਸੀ ਕਿ ਪਿਛਲੇ ਸਾਲ ਰੋਡੀ ਸ਼ਿਵਿਟ ਵੀ ਪ੍ਰਿੰਸ ਦੀ ਵਾਈਫ ਯੁਵਿਕਾ ਦੇ ਨਾਲ ਸੰਪਰਕ ਕਰਨ ਤੋਂ ਬਾਅਦ ਹੀ ਸ਼ੋਅ ਵਿੱਚ ਆਇਆ ਸੀ। ਇਹ ਸੁਣ ਕੇ ਪ੍ਰਿੰਸ ਨੂੰ ਕਾਫੀ ਜ਼ਿਆਦਾ ਗੁੱਸਾ ਆ ਗਿਆ। ਉਹਨਾਂ ਨੇ ਕਿਹਾ ਕਿ ਵੇਖੋ, ਤੁਸੀਂ ਮੇਰੇ ਨਾਲ ਗੱਲ ਕਰੋ, ਮੈਂ ਕੁਝ ਨਹੀਂ ਕਹਿੰਦਾ, ਪਰ ਹੁਣ ਤੁਸੀਂ ਮੇਰੀ ਪਤਨੀ ਦਾ ਨਾਮ ਲਿਆ ਹੈ। ਪ੍ਰਿੰਸ ਨਰੂਲਾ ਨੇ ਆਪਣਾ ਬਚਾਅ ਕਰਦੇ ਹੋਏ ਕਿਹਾ ਕਿ ਮੇਰਾ ਭਰਾ ਪਿਛਲੇ 5 ਸਾਲਾਂ ਤੋਂ ਆਡੀਸ਼ਨ ਦੇਣ ਆ ਰਿਹਾ ਹੈ। ਆਖਿਰਕਾਰ ਉਸਨੇ ਪਿਛਲੇ ਸਾਲ ਤੋਂ ਆਉਣਾ ਬੰਦ ਕਰ ਦਿੱਤਾ ਕਿਉਂਕਿ ਉਸ ਦਾ ਸਿਲੈਕਸ਼ਨ ਨਹੀਂ ਹੋ ਰਿਹਾ ਸੀ। ਮੈਂ ਇੱਥੇ ਕਿਸੇ ਨੂੰ ਨਹੀਂ ਦੱਸਿਆ ਕਿ ਉਹ ਮੇਰਾ ਭਰਾ ਹੈ ਜਾਂ ਉਸ ਨੂੰ ਕਿਸੇ ਤਰ੍ਹਾਂ ਵੀ ਕੋਈ ਹੈਲਪ ਕਰਨ ਦੀ ਕੋਸ਼ਿਸ਼ ਕੀਤੀ। ਮੁਕਾਬਲੇਬਾਜ਼ ਦੇ ਇਸ ਦਾਅਵੇ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ ਹੈ। ਸਾਰੇ ਹੀ ਗੈਂਗ ਬੌਸ ਇਹ ਸੁਣ ਕੇ ਹੈਰਾਨ ਰਹਿ ਗਏ ਨੇ ਤੇ ਪ੍ਰਿੰਸ ਵੀ ਕਾਫੀ ਗੁੱਸੇ ਵਿੱਚ ਆ ਗਏ ਸਨ। ਇਸ ਦਾਅਵੇ ਦੇ ਬਾਅਦ ਇੱਕ ਵਾਰ ਫਿਰ ਤੋਂ ਪ੍ਰਿੰਸ ਨਰੂਲਾ controversy ਵਿੱਚ ਘਿਰਦੇ ਹੋਏ ਨਜ਼ਰ ਆ ਰਹੇ ਨੇ।